Punian Farm Punjab channel ਤੇ ਸਵਾਗਤ ਹੈ ਦੋਸਤੋ। ਪਹਿਲਾਂ ਤਾਂ ਮੈਂ ਉਹਨਾਂ ਦਾ ਬਹੁਤ ਵੀਰਾਂ ਦਾ ਧੰਨਵਾਦ ਕਰਦਾ ਜਿਹੜੇ ਮੇਰੇ ਚੈਨਲ ਨੂੰ ਇੰਨਾ ਦੇਖਦੇ ਆ, ਗਾਹਾਂ ਵੀਡੀਓ ਨੂੰ ਸ਼ੇਅਰ ਵੀਡੀਓ ਨੂੰ ਸ਼ੇਅਰ ਕਰਦੇ ਨੇ ਤੇ ਇੰਨਾ ਪਿਆਰ ਦਿੰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਹੁਣ ਵੀਰਾਂ ਦੀ ਡਿਮਾਂਡ ਸੀ ਵੀ ਆਪਾਂ ਕੱਟੀਆਂ ਅੱਗੇ ਵਧੀਆ ਤੋਂ ਵਧੀਆ ਲਿਆਉਣੇ ਆ, ਤੇ ਡਿਮਾਂਡ ਸੀ ਵੀ ਕੱਟੀਆਂ, ਬਹੁਤ ਫੋਨ ਆਉਂਦੇ ਵੀਰਾਂ ਦੇ ਵੀ ਕੱਟੀਆਂ ਹੋਰ ਵੀਰੇ ਚਾਹੀਦੀਆਂ ਸਾਨੂੰ। ਹਾਂ, ਆਉਂਦੀਆਂ ਜ਼ਰੂਰ ਆ, ਪਰ ਆਪਾਂ ਉਹਨਾਂ ਦੀ ਵੀਡੀਓ ਨਹੀਂ ਬਣਾਉਂਦੇ। ਆਪਾਂ ਉਹ ਚੀਜ਼ਾਂ ਦੀ ਵੀਡੀਓ ਬਣਾਉਣੀ ਆ ਜਿਨ੍ਹਾਂ ਨੂੰ ਆਪਾਂ ਨੂੰ ਤਸੱਲੀ ਹੁੰਦੀ ਆ ਤੇ ਵਧੀਆ ਨਗੀਨੇ ਹੁੰਦੇ ਨੇ। ਤੇ ਹੁਣ ਆਹ ਇੱਕ ਝੋਟੀ ਲੈ ਕੇ ਆਂਦੀ ਆ, ਇਹ ਦੇਖੋ। ਇਹ ਜੇ ਤੁਸੀਂ ਕਰੀਏ ਕੱਦਕਾਰ ਦੀ ਗੱਲ ਕਰੀਏ ਤਾਂ ਦੇਖੋ ਮੇਰੇ ਇੱਥੇ ਆ। ਇਹ ਕੱਲ ਇਹਦੇ ਹੀਟ ਕੱਢੀ ਵੀ ਸੀਗੀ ਤੇ ਆਪਾਂ ਟੀਕਾ ਇਹ ਕਰਵਾਈ ਨਹੀਂ। ਮੈਨੂੰ ਇਹ ਸੀਗਾ ਚੱਲ ਵੀ ਮੂਹਰੇ ਜੇ ਕਿਸੇ ਵੀਰ ਮੇਰੇ ਵੀਰ ਨਾਲ ਸੌਦਾ ਬਣਦਾ ਤਾਂ ਆਪਦੇ ਪਸੰਦ ਦਾ ਬੰਦਾ ਏ ਆਈ ਸੀਮਨ ਆਪਦੇ ਆਪਦੇ ਪਸੰਦ ਦੇ ਟੀਕੇ ਦੀ ਕਰਵਾ ਲੈਂਦਾ ਹੈਗਾ। ਤੇ ਸਿੰਗਾਂ ਦੀ ਬਣਤਰ ਦੇਖ ਲਓ, ਸਿੰਗ ਮੁੜੇ ਪਏ ਆ, ਸਿੰਗ ਮੁੜੇ ਪਏ ਆ, ਕੱਦ ਕਾਠ ਵਾਲੀ ਐਨ ਪੂਰੀ ਐਨ ਇੱਥੇ ਤੱਕ ਲਓ ਮੇਰੇ ਦੇਖ ਲਓ, ਪੂਰਾ ਐਨ ਕੱਦ ਕਾਠ ਆ ਝੋਟੀ ਦਾ, ਸਿੰਗ ਬੜੇ ਮੁੜੇ ਪਿਆ ਤੇ ਪਤਲੀ ਚਮੜੀ ਦੀ ਆ, ਦੁੱਧ ਵਾਲੀ ਆ। ਤੇ ਜਿਹੜੀ ਇਹਦੀ ਮਾਂ ਦੇ ਦੁੱਧ ਦਾ ਰਿਕਾਰਡ ਸੀਗਾ ਉਹ ਪੰਦਰਾਂ ਕਿਲੋ ਸੀ। ਇਹਦੀ ਮਾਂ ਦੇ ਦੁੱਧ ਦਾ ਰਿਕਾਰਡ ਪਹਿਲੇ ਸੂਏ ਪੰਦਰਾਂ ਕਿਲੋ ਦੁੱਧ ਦਿੱਤਾ। ਇਹ ਆਪਣੇ ਆਪਣੇ ਬੰਦੇ ਤੋਂ ਆਈ ਆ। ਜੇ ਕਿਸੇ ਮੇਰੇ ਵੀਰ ਨੇ ਤਸੱਲੀ ਕਰਨੀ ਹੈ, ਤਸੱਲੀ ਕਰ ਸਕਦਾ। ਆਪਾਂ ਨੂੰ ਇੱਕ ਪਰਸੈਂਟ ਵੀ ਆਪਾਂ ਝੂਠ ਦਾ ਕੰਮ ਨਹੀਂ ਕਰਨਾਗਾ, ਤਸੱਲੀ ਨਾਲ ਪਸ਼ੂ ਦੇਣੇ ਆ। ਤੇ ਬਣਤਰ ਦੇਖੋ, ਆਪਾਂ ਨਗੀਨੇ ਲੈ ਕੇ ਆਉਂਦੇ ਤੇ ਨਗੀਨੇ ਲਿਆਉਂਦੇ ਰਹਾਂਗੇ। ਲੈ ਆਹ ਦੇਖੋ, ਲੈ ਆਹ ਦੇਖੋ ਵੀਰੇ, ਦਿਖਾ ਦੇ ਸਿੰਗ ਕੋਲੇ ਆ ਕੇ। ਆਹ ਦੇ ਸਿੰਗ, ਸਿੰਗ ਦੇਖੋ ਮੁੜੇ ਪਏ ਆ। ਲੈ ਇਹਨੇ ਜਮਾ ਨਾਲ ਲਾ ਜਾਣਾਗਾ। ਤੇ ਚਾਰ ਥਣ ਨੇ ਹਜੇ ਆਪਣੇ ਕੋਲੇ, ਕੱਲ ਸ਼ਾਮ ਨੂੰ ਹੀ ਆਈਆਂ ਸੀ ਤੇ ਹੁਣ ਵੀਡੀਓ ਪਾਉਣੇ ਆ। ਆਹ ਥਣ ਦਿਖਾ ਦੇ ਵੀਰੇ, ਆਹ ਦੇਖੋ ਲੈ ਵੀਰੇ, ਚਾਰ ਥਣ ਨੇ, ਚਾਰੇ ਥਣ ਲੱਗਿਆ, ਕੋਈ ਬਚੀ ਨਹੀਂ, ਕੁਛ ਨਹੀਂਗਾ। ਤੇ ਆਹ ਇਹ ਘੱਟੋ ਘੱਟ ਹਾਈਟ ਦੇਖੋ ਮੇਰੇ ਬਰਾਬਰ ਆ। ਪੰਦਰਾਂ ਕਿਲੋ ਮਾਂ ਦੇ ਦੁੱਧ ਦੀ ਗਾਰੰਟੀ ਸੀ ਇਹਦੀ ਤੇ ਪੰਦਰਾਂ ਕਿਲੋ ਦਿੱਤਾ। ਆਪਣੇ ਜਾਣ ਪਛਾਣ ਵਾਲੇ ਬੰਦੇ ਕੋਲੋਂ ਆਈ ਆ, ਕਿਉਂ ਜਿਹਦੇ ਕੋਲੋਂ ਕੱਟੇ ਦੋਨੇ ਇੱਕ ਤੋਂ ਇੱਕ ਘਰੋਂ ਹੀ ਆਈਆਂ ਨੇ ਤੇ ਉਹ ਤਕਰੀਬਨ ਦੁੱਧ ਵਾਲੇ ਪਸ਼ੂ ਰੱਖਦਾ ਗਾ। ਤੇ ਦੂਜੀ ਕੱਟੀ ਦੇਖ ਲਓ ਮੇਰੇ ਵੀਰੋ, ਤੇ ਇਹਦੀ ਹੀ ਇਹਦੀ ਹਾਈਟ ਦੇਖੋ, ਇਹ ਵੀ ਮੇਰੇ ਬਰਾਬਰ ਆ। ਜਿਹੜੀ ਇਹਦੀ ਉਮਰ ਆ ਕੱਟੀ ਦੀ, ਇਹ ਸੀਗੀ ਬਾਈ ਮਹੀਨਿਆਂ ਦੀ ਤੇ ਇਹਦੀ ਉਮਰ ਹੈਗੀ ਆ ਸੋਲਾਂ ਮਹੀਨਿਆਂ ਦੀ। ਹੋਰ ਤਦਰ ਇਹਦੀ ਉਮਰ ਹੈਗੀ ਆ, ਇਹਦੀ ਕੱਟੀ ਦੀ ਹੈਗੀ ਸੋਲਾਂ ਮਹੀਨੇ ਦੀ। ਆਹ ਦੇਖੋ, ਜਦੋਂ ਇਹਨੇ ਨਾ ਘੱਟੋ ਘੱਟ ਜੇ ਚਾਰ ਮਹੀਨੇ ਨੂੰ ਸਾਂਭ ਲਿਆ, ਇੱਥੇ ਚੌੜੀ ਹੋ ਜਾਣਾ ਇਹਨੇ ਵੀ। ਚਾਰੇ ਥਣ ਇਹਦੇ ਨੇ। ਇਹਦੀ ਮਾਂ ਦਾ ਦੁੱਧ ਸੀਗਾ ਚੌਦਾਂ ਕਿਲੋ, ਚੌਦਾਂ ਕਿਲੋ ਦੀ ਗਾਰੰਟੀ ਆ। ਆਹ ਸਿੰਗ ਦੇਖ ਲਓ, ਸਿੰਗ ਦਿਖਾ ਦੇ ਮਾੜਾ ਜਿਹਾ। ਆਹ ਇਹ ਵੀ ਸਿੰਗ ਮੁੜੇ ਜਾਂਦੇ, ਲੈ ਆਹ ਮੁੜ ਮੁੜਦੇ ਆ ਸਿੰਗ, ਸਿਰ 'ਚ ਬੱਲ ਹੈ ਤੇ ਗ੍ਰੈਜੂਏਟ 'ਚ ਆ ਗਈ ਇਹ। ਤੇ ਇਹਦੀ ਮਾਂ ਦਾ ਦੁੱਧ ਚੌਦਾਂ ਕਿਲੋ ਸੀ, ਦੂਜੀ ਦਾ ਪੰਦਰਾਂ ਕਿਲੋ ਸੀ। ਜੇ ਕਿਸੇ ਮੇਰੇ ਵੀਰ ਨੇ ਆਪਦੀ ਤਸੱਲੀ ਕਰਨੀ, ਤਸੱਲੀ ਕਰ ਸਕਦੇ, ਆਪਣੇ ਮਿੱਤਰ ਕੋਲੋਂ ਹੀ ਆਈਆਂ ਨੇ। ਤੇ ਆਪਾਂ ਵਧੀਆ ਤੋਂ ਵਧੀਆ ਨਗੀਨੇ ਲੈ ਕੇ ਆਉਂਦੇ ਹਾਂ, ਕਿਉਂਕਿ ਜੇ ਵਧੀਆ ਦੇਵਾਂਗੇ ਤਾਂ ਫੇਰ ਹੀ ਸਿਫਤ ਹੁੰਦੀ ਹੈ ਵੀਰੋ, ਤੇ ਫੇਰ ਹੀ ਆਪਾਂ ਨੂੰ ਚਾਹਣ ਵਾਲੇ ਪਿਆਰ ਕਰਦੇ ਆ ਤੇ ਆਪਣੀ ਵੀਡੀਓ ਸ਼ੇਅਰ ਕਰਦੇ ਆ। ਤੇ ਮੇਰਾ ਕੰਟੈਕਟ ਨੰਬਰ ਆ ਅਠਾਨਵੇਂ ਸੱਤ ਚੁਹੱਤਰ ਚੌਂਤੀ ਅੱਠ ਸੌ, ਅਠਾਨਵੇਂ ਸੱਤ ਚੁਹੱਤਰ ਚੌਂਤੀ ਅੱਠ ਸੌ, ਪਿੰਡ ਜਲਾਲਦੀਵਾਲ ਨੇੜੇ ਰਾਏਕੋਟ। ਜਲਾਲਦੀਵਾਲ ਪਿੰਡ, ਜਦੋਂ ਰਾਏਕੋਟ ਤੋਂ ਬਰਨਾਲੇ ਨੂੰ ਜਾਂਦੇ ਹਾਂ, ਸੱਜੇ ਪਾਸੇ ਪੰਜ ਕਿਲੋਮੀਟਰ ਦੀ ਦੂਰੀ ਤੇ ਪਿੰਡ ਜਲਾਲਦੀਵਾਲ ਆ। ਨਗੀਨੇ ਆ ਇਹ ਕਰਮ ਵਾਲੀਆਂ। ਮੈਂ ਤਾਂ ਕਹਿੰਦਾ ਵੀਰ ਕੋਈ ਸਾਂਭਣ ਵਾਲਾ ਲੈ ਜੇ ਨਾ, ਐਨ ਦੁੱਧ ਦੇ ਨਾਲ ਤੇ ਬਰੀਡ ਤਿਆਰ ਕਰ ਸਕਦਾ। ਇਹ ਨਗੀਨੇ ਲੈ ਕੇ ਆਂਦੇ ਤੇ ਤਕਰੀਬਨ ਆਹ ਝੋਟੀ ਚਾਰ ਮਹੀਨੇ ਸਾਂਭ ਕੇ ਗੱਭਣ ਹੋ ਜੂ। ਇਹ ਝੋਟੀ ਵੀ ਚਾਹੇ ਹੁਣ ਵੀਹ ਦਿਨ ਸਾਂਭ ਲਾ ਤੇ ਹੀਟ ਕਢਾ ਲਾ, ਅੱਜ ਹੀਟ ਆਈ ਵੀ ਸੀਗੀ, ਹੀਟ ਕਢਾ ਕੇ ਤੇ ਏਆਈ ਕਰਾ ਦਿਓ ਤੇ ਤਕਰੀਬਨ ਆਪਣੀ ਵਧੀਆ ਬਰੀਡ ਤਿਆਰ ਕਰੋ। ਤੇ ਆਪਾਂ ਵਧੀਆ ਇਹ ਵੀ ਜਾਂ ਹੁਣ ਮੌਸਮ ਵੀ ਵਧੀਆ ਤੇ ਹੁਣ ਇਹ ਹੋਊਗੀ ਤਾਂ ਗੱਭਣ ਹੋ ਜੂ ਤੇ ਇੱਕ ਵਧੀਆ ਬੱਚੇ ਲੈ ਸਕਦੇ ਆ। ਤੇ ਦੁੱਧ ਦੇ ਮੱਝਾਂ ਦੀ ਇਹਦੀ ਮਾਵਾਂ ਦੀ ਗਰੰਟੀ ਆ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ YouTube ਤੇ ਵੀ ਚੈਨਲ ਆਪਣਾ, Facebook ਤੇ ਵੀ ਆ। ਧੰਨਵਾਦ ਦੋਸਤੋ।